ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਵਿਸ਼ਾ ਹੈ 512 ਅੰਕ ਤੇ ਸ਼ਲੋਕ ਮਹੱਲੇ ਤੀਜੇ ਵਿੱਚ ਤੀਸਰੇ ਪਾਤਸ਼ਾਹ ਦੱਸ ਰਹੇ ਆ, ਮੇਰੇ ਬਖਸ਼ ਕਰ ਰਹੇ ਆ ਵੀ ਸਹਿਜ ਧੁਨ ਕਦ ਪ੍ਰਗਟ ਹੁੰਦੀ ਆ, ਉਹਨੂੰ ਕਿਵੇਂ ਅਸੀਂ ਪ੍ਰਗਟ ਕਰੀਏ। ਜਿਸ ਗੁਰੂ ਪਿਆਰੇ ਨੇ ਇਸ ਵੀਡੀਓ ਪੂਰੇ ਸੁਣਿਓ, ਇਹ YouTube ਤੇ ਚਲੇ ਜਾਣੀ ਆ। Prabh Milne ka chao (Daad) ਕੱਢ ਕੇ ਉਹਦੇ ਵਿੱਚ ਹੈ, ਅੱਗੇ ਵੀ ਹੈਗੇ ਆਡੀਓ ਵੀਡੀਓ ਬਹੁਤ ਆ। ਇਹ ਵਰਣਨ ਸਾਰਾ ਅੰਦਰਲਾ ਦੱਸਿਆ ਜਾਂਦਾ ਜੋ ਆਪਾਂ ਕਰਨਾ ਆ, ਜੇ ਆਪਾਂ ਕਮਾਈ ਕਰਨੀ ਆ। ਹੁਣ ਇਹਦੇ ਵਿੱਚ ਦੱਸਣਾ ਵਾ, ਛੇਕੜੇ ਦੱਸਿਆ ਕਿਵੇਂ ਅਸੀਂ ਸਹਿਜ ਧੁਨ ਦੇ ਵਿੱਚ ਸਹਿਜ ਧੁਨ ਪ੍ਰਗਟ ਕਰਨਾ। ਗੁਰਮੁਖ ਧਿਆਨ ਸਹਿਜ ਧੁਨ ਉਪਜੇ, ਸਚ ਨਾਮ ਚਿੱਤ ਲਾਇਆ। ਵੀ ਨਾਮ ਕੀ ਆ, ਅਸੀਂ ਕਿੱਥੇ ਜਾ ਕੇ ਸਹਿਜ ਧੁਨ ਪ੍ਰਗਟ ਕਰ ਸਕਦੇ ਹਾਂ, ਜੋ ਮਾਲਕ ਨੇ ਬਖਸ਼ ਕੀਤੀ ਆ ਵੀ ਸਾਡੇ ਕਿੱਥੇ ਸੰਸੇ ਮੁੱਕ ਸਕਦੇ ਆ। ਵੀ ਅਸੀਂ ਜਿੰਨਾ ਚਿਰ ਮਾਲਕ ਨਾਲ ਭੇਜਦੇ ਨਹੀਂ, ਕਿਉਂ ਕਪਟ ਕੀਤੇ ਹਰ ਪੁਰਖ ਨਾ ਭੀਜੇ, ਨਿਤ ਵੇਖੇ ਸੁਣੇ ਸੁਭਾਏ। ਅਸੀਂ ਸਹਿਜ ਸੁਭਾਅ ਸੁਣਦੇ ਹਾਂ, ਤ੍ਰੈ ਗੁਣ ਦੇ ਮਾਇਆ ਦੇ ਇੰਨਾ ਜ਼ੋਰ ਪਿਆ ਆ, ਆਪਦੇ ਘਰ ਨੂੰ ਛੱਡ ਗਏ, ਸਾਡਾ ਮਨ ਰੁਕਦਾ ਨਹੀਂ ਹੈਗਾ, ਪੰਜਾਂ ਦਾ ਫੜਿਆ ਆ। ਜਿਨ੍ਹਾਂ ਨੇ ਹਰੀ ਦੀ ਸੇਵਾ ਕੀਤੀ ਆ, ਚਾਕਰੀ ਕੀਤੀ ਆ, ਤਾਂ ਹੀ ਮਾਲਕ ਕਹਿੰਦਾ ਜਿਨ੍ਹਾਂ ਹੁਕਮ ਮਨਾਇਓਣ ਤੇ ਪੂਰੇ ਸੰਸਾਰ। ਵੀ ਜਿਨ੍ਹਾਂ ਨੇ ਹੁਕਮ ਨੂੰ ਮੰਨ ਲਿਆ, ਉਹਦਾ ਪੂਰੇ ਸੰਸਾਰ ਦੇ ਵਿੱਚ ਪਤਾ ਲੱਗ ਜਾਂਦਾ, ਮਾਲਕ ਦਾ ਕਿਰਪਾ ਕਰ ਦਿੰਦਾ। ਕਿਉਂ ਮਾਲਕ ਦੇ ਬੱਚੇ ਆ ਨਾ ਆਪਾਂ, ਸਾਰਾ ਢੰਡੋਰਾ ਫੇਰ ਦਿੰਦਾ, ਮੇਰਾ ਬੱਚਾ ਜਿੱਤ ਕੇ ਆ ਰਿਹਾ, ਉਹਨੂੰ ਖੁਸ਼ੀ ਹੁੰਦਾ। ਜਿਵੇਂ ਆਪਾਂ ਤ੍ਰੈ ਗੁਣ ਦੇ ਵਿੱਚ ਬੱਚੇ ਪਾਸ ਹੋਏ ਨਾ ਹੁਣ, ਉਹਦੇ ਬੜੇ ਖੁਸ਼ ਹੋਏ ਆ, ਇਸੇ ਤਰ੍ਹਾਂ ਮਾਲਕ ਵੀ ਖੁਸ਼ ਹੋ ਕੇ ਆਪਾਂ ਰਸ ਦਿੰਦਾ।
ਵੀ ਮੇਰਾ ਬੱਚਾ ਜਿੱਤ ਕੇ ਆ ਗਿਆ। ਸਾਹਿਬ ਸੇਵਨ ਆਪਣਾ ਪੂਰੇ ਸ਼ਬਦ ਵਿਚਾਰ। ਉਹਨਾਂ ਨੇ ਸਾਹਿਬ ਦੀ ਸੇਵਾ ਕੀਤੀ ਆ ਸ਼ਬਦ ਦੁਆਰਾ। ਸ਼ਬਦ ਕੀ ਆ? ਮਾਲਕ ਬਖਸ਼ ਕਰ ਰਿਹਾ, ਸ਼ਬਦ ਸਤ ਸਤ ਪ੍ਰਭ ਬਖਤਾ। ਉਹ ਸ਼ਬਦ ਮਾਲਕ ਬੋਲਦਾ ਆਪ। ਆਵਾਜ਼ ਅੰਦਰ ਸੁਣਦਾ ਕੌਣ ਆ? ਸੁਰਤ ਸਤ ਸਤ ਜਸ ਸੁਣਤਾ। ਫਿਰ ਉਹ ਬਿਰਲੇ ਆ, ਮਾਲਕ ਕਹਿੰਦੇ ਆ ਬਿਰਲੇ ਆ, ਇਸ ਯੁੱਗ ਮੈਂ ਕੋ ਬਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਏ। ਵੀ ਉਹ ਟਾਵੇਂ ਟਾਵੇਂ ਆ, ਹਰੇਕ ਨਹੀਂ ਹੈਗਾ। ਕਿਉ ਤੂੰ ਬੇਅੰਤ ਕੋ ਬਿਰਲਾ ਜਾਣੇ। ਜਦ ਇਹ ਚੀਜ਼ ਦਾ ਪਤਾ ਲੱਗਿਆ, ਮਾਲਕ ਨੇ ਕਿਰਪਾ ਕੀਤੀ, ਸਾਡਾ ਗਿਆਨ ਤ੍ਰੈ ਗੁਣ ਦਾ ਅਗਿਆਨਤਾ ਦੇ ਵਿੱਚ ਕਰਦੇ ਸੀ, ਉਹ ਚੁਕਾ ਤਾ। ਨਾਨਕ, ਮਾਲਕ ਕਹਿੰਦੇ ਆ, ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੇ, ਤਿਮਰ ਅਗਿਆਨ ਅੰਧੇਰ ਚੁਕਾਇਆ। ਜਦ ਉਹ ਗਿਆਨ ਪ੍ਰਗਟ ਹੋ ਗਿਆ ਸਾਡੇ ਅੰਦਰ ਮਸਤਕ ਦੇ, ਜਿਹਨੂੰ ਆਪਾਂ ਅੱਜ ਚੱਲ ਰਹੇ ਹਾਂ, ਗੁਰਮੁਖ ਧਿਆਨ ਸਹਿਜ ਧੁਨਿ ਉਪਜੈ। ਸੱਚ ਨਾਮ ਚਿਤ ਲਾਇਆ, ਕਿੱਥੇ ਲੈ ਕੇ ਧੁਨ ਪ੍ਰਗਟ ਹੋਣੀ ਆ? ਕਿ ਅਸੀਂ ਕਹਿੰਦੇ ਧੁਨ ਮਸਤਕ ਬਦਨ ਦੁਆਲੇ ਮਣੀ। ਜਿੰਨਾ ਤੱਕ ਅਸੀਂ ਉਸ ਦਰ 'ਤੇ ਜਾ ਕੇ ਬੈਠਦੇ, ਸਾਡੇ ਸਹਿਜ ਧੁਨ ਪ੍ਰਗਟ ਨਹੀਂ ਹੁੰਦੀ। ਫਿਰ ਉਹ ਬ੍ਰਾਹਮਣ ਬਣਦਾ, ਬ੍ਰਹਮ ਬਣਦਾ। ਬ੍ਰਹਮ ਬਿੰਦੇ ਸੋ ਬ੍ਰਾਹਮਣ, ਬ੍ਰਾਹਮਣ ਮਾਨੇ ਗਿਆਨੀ, ਬ੍ਰਹਮ ਮਾਨੇ ਪਰਮੇਸ਼ਰ, ਉਹਦੇ ਬੱਚੇ ਅਸੀਂ। ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਏ, ਜੇ ਅਨ ਦਿਨ ਹਰ ਲਿਵ ਲਾਏ, ਵੀ ਜਿਹੜਾ ਦਿਨ ਤੇ ਰਾਤ ਲਿਵ ਲਾਏ। ਹੁਣ ਦਿਨ ਤੇ ਰਾਤ ਆਪਾਂ ਕਰਮ ਵੀ ਕਰਨਾ, ਧਰਮ ਵੀ, ਹਰ ਵਕਤ ਲਿਵ ਮਾਲਕ ਨਾਲ ਲੱਗੀ ਰਹੇ। ਵੀ ਉਹ ਜਿਹੜੀ ਲਿਵ ਆ ਕਿਵੇਂ ਲੱਗਦੀ ਆ? ਜਦ ਅਸੀਂ ਮਾਲਕ ਦੀ ਬਾਤ ਸੁਣਦੇ ਹਾਂ, ਤਰੀਕੇ ਜੁਗਤੀ ਦੁਆਰਾ ਗਿਆਨ ਧਿਆਨ ਜੁਗਤ ਦੇ ਨਾਲ ਲਾਉਂਦੇ ਹਾਂ, ਫਿਰ ਸਾਡੇ ਅੰਦਰ ਅੰਦਰ ਰਸ ਪੈਦਾ ਹੋ ਜਾਂਦਾ। ਜਾਂ ਰਸ ਪੈਦਾ ਹੋ ਜਾਂਦਾ, ਸਾਡੀ ਜਿਹੜੀ ਮਨ ਦੀ ਮੈਲ ਲਹਿ ਜਾਂਦੀ ਆ। ਉਹ ਸ਼ਬਦ ਦੇ ਨਾਲ ਸਾਡੀ ਹਉਮੈ ਖਤਮ ਹੋ ਜਾਂਦੀ ਆ, ਹਉਮੈ ਖਤਮ ਹੋ ਜਾਂਦੀ ਆ। ਗੁਰ ਕੇ ਸ਼ਬਦ ਪਰਜਾਲੀਏ ਤਾਂ ਇਹ ਵਿੱਚੋਂ ਜਾਏ। ਜਦ ਮਾਲਕ ਦੀ ਬਾਤ ਸੁਣਦੇ ਨਾ, ਫਿਰ ਸਾਡੇ ਹਉਮੈ ਦਾ ਕੰਡਾ ਖਤਮ ਹੋ ਜਾਂਦਾ, ਦੁਬਿਧਾ ਦਾ ਕੰਡਾ ਖਤਮ ਹੋ ਜਾਂਦਾ।
ਹੁਣ ਇਹ ਭੇਦ ਲੱਗ ਗਿਆ ਪਤਾ ਵੀ ਜਿਹੜਾ ਤਨ ਮਨ ਹੋਵੇ ਉਜਲਾ, ਨਾਮ ਵਸੇ ਮਨ ਆਏ। ਬਈ ਜਿਹੜਾ ਨਾਮ ਆ ਸਾਡੇ ਹਿਰਦੇ ਵਿੱਚ ਵਸ ਜਾਂਦਾ ਜਦ ਸਾਨੂੰ ਨਿਰਖਾ ਜਾਵੇ। ਹੁਣ ਪਸ਼ੂ ਹੁੰਦੇ ਆ, ਉਹਨਾਂ ਮਰ ਸੋਨਾ ਪਾ ਦਈਏ, ਪੱਠੇ ਪਾ ਦਈਏ, ਉਹਨਾਂ ਪੱਠੇ ਖਾ ਲੈਣਾ, ਸੋਨੇ ਦਾ ਮੁੱਲ ਨਹੀਂ ਪਤਾ ਉਹਨਾਂ ਨੂੰ। ਇਸ ਤਰ੍ਹਾਂ ਜਿੰਨਾ ਤੱਕ ਅਸੀਂ ਸੰਤਾਂ ਨਾਲ ਮਿਲਦੇ ਨਹੀਂ, ਗੁਰਮੁਖਾਂ ਨਾਲ ਮਿਲਦੇ ਨਹੀਂ, ਜਿਵੇਂ ਗੁਰਮੁਖ ਪਿਆਰੇ ਭਾਈ ਸੇਵਾ ਸਿੰਘ ਵਰਗੇ ਮਿਲੇ, ਸਾਡੇ ਬੜੇ ਵੱਡੇ ਭਾਗ ਆ। ਦੇਖੋ, ਪਹਿਲਾਂ ਇਹ ਨਹੀਂ ਵੀ ਬਾਣੀ ਪੜ੍ਹਦੇ ਸੀ, ਵਾਹਿਗੁਰੂ ਕਰਦੇ ਸੀ, ਬਾਣੀ ਪੜ੍ਹਦੇ, ਪਰ ਪ੍ਰਾਪਤੀ ਨਹੀਂ ਸੀ ਕੋਈ। ਜਦ ਇਹਨੇ 1999 ਦੇ ਵਿੱਚ ਮਿਲੇ ਆ, ਮਾਲਕ ਨੇ ਕਿਰਪਾ ਕੀਤੀ ਆ, ਹੋਰ ਭਾਈ ਸੇਵਾ ਸਿੰਘ ਤਰਮਾਲਾ ਨੇ ਸਤਿਗੁਰ ਨੇ ਮਿਲਾਇਆ, ਸਤਿਗੁਰ ਦੀ ਓਟ ਲਈ ਰੱਖੀ ਆ। 1975 ਤੋਂ ਇਹ ਖਿੱਚ ਪਈ ਸੀ, ਪਰ ਪਹਿਲਾਂ ਵੀ ਇਹ ਕੰਮ ਹੋ ਰਿਹਾ ਸੀ, ਉਦੋਂ ਭੇਦ ਨਹੀਂ ਸੀਗਾ। ਯਾਨੀ 75 ਤੋਂ ਗੁਰੂ ਪਿਆਰੇ ਭਾਈ, ਜਿੱਥੇ ਮੈਂ ਕੰਮ ਕਰਦਾ ਹੁੰਦਾ ਸੀਗਾ, ਹੁਣ ਦਿਹਾੜੀਦਾਰ ਬੰਦਾ ਕੰਮ ਹੀ ਕਰ ਸਕਦਾ। ਉਹਨਾਂ ਨੇ ਕਿਹਾ ਵੀ ਤੂੰ ਬਾਣੀ ਪੜ੍ਹਿਆ ਕਰ। ਮੈਂ ਬਾਣੀ ਮੈਂ ਕੀ ਪੜ੍ਹੂੰਗਾ, ਦਿਹਾੜੀ ਵਾਲੇ ਨੇ। ਪਰ ਉਹਨੇ ਕਿਹਾ ਸੀ ਨਹੀਂ, ਇੱਕ ਦਿਨ ਮੌਕਾ ਹੋ ਗਿਆ ਵੀ ਦਿਹਾੜੀ ਵਾਲੇ ਕੰਮ ਕਰ ਦਿੰਦੇ ਆ। ਕਿਉਂ ਭਗਤ ਰਵਿਦਾਸ, ਕਬੀਰ, ਨਾਮਦੇਵ ਸਾਰੇ ਦਿਹਾੜੀਕਾਰ ਸੀਗੇ। ਹੁਣ ਧੰਨਾ ਵੀ ਆਪਦੀ ਖੇਤੀ ਕਰਦਾ ਸੀ। ਸਾਰਿਆਂ ਨੇ ਕਰਮ ਕੀਤਾ, ਧਰਮ ਨਾਲ ਕੀਤਾ, ਮਨ ਦੇ ਵਿੱਚੋਂ ਹੰਕਾਰ ਕੱਢਿਆ ਤੇ ਇਸ ਤਰ੍ਹਾਂ ਕਰਦੇ ਕਰਦੇ ਜਿਉਂ ਮੈਂ ਬਹੁਤ ਲੰਮੀ ਸਟੋਰੀ ਹੁੰਦੀ ਆ, ਇਸ ਤਰ੍ਹਾਂ ਮਾਲਕ ਨੇ ਬਖਸ਼ ਕੀਤੀ ਆ। ਜਾਂ ਭਾਈ ਸੇਵਾ ਸਿੰਘ ਨੂੰ ਮਿਲੇ, ਉਹਨਾਂ ਤਰੀਕਾ ਦੱਸਿਆ, ਜੁਗਤੀ ਦੱਸੀ, ਉਹ ਹੁਕਮ ਨੂੰ ਅੰਦਰ ਵਸਾਉਣ ਦਾ ਤਰੀਕਾ ਦੱਸਤਾ। ਜਿਵੇਂ ਅੱਜ ਆਪਾਂ ਸਹਿਜ ਧੁਨ ਪ੍ਰਗਟ ਕਰਨ ਦਾ ਤਰੀਕਾ ਲੈਣਾ ਵਾ ਵੀ ਕਿਵੇਂ ਹੋਣਾ ਹੈ, ਇਹ ਛੇਕੜ ਦੱਸਿਆ ਜਾਊਗਾ। ਤਾਂ ਹੀ ਕਹਿੰਦੇ ਜਿਹੜੇ ਮਾਲ ਦੱਸਦੇ ਆ, ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ। ਕਹਿੰਦਾ ਹਰੀ ਦਾ ਨਾਮ, ਹਰੀ ਆਵਾਜ਼ ਆ, ਮਾਇਆ ਨੂੰ ਮਾਰਦੀ ਆ, ਗੁਰਮੁਖ ਪਾਇਆ ਜਾਏ। ਅਸੀਂ ਕਿੰਨੇ ਯੁੱਗ ਲੱਗ ਗਏ ਮਨ ਨੂੰ ਫਿਰਦੇ ਨੂੰ, ਮਨ ਨੂੰ ਤਸੱਲੀ ਨਹੀਂ ਆਈ, ਪਤਾ ਨਹੀਂ ਲੱਗਿਆ। ਇਹ ਮਨ ਕੇਤਣਿਆ ਜੁਗ ਭਰਮਿਆ, ਥਿਰ ਰਹੇ ਨਾ ਆਵੇ ਜਾਏ। ਇਹ ਭਰਮ 'ਚ ਪਿਆ ਸੀਗਾ। ਕਿੰਨੇ ਯੁੱਗ ਹੋ ਗਏ। ਹਰ ਭਾਣਾ ਤਾਂ ਭਰਮਾਇਨ। ਕਹਿੰਦੇ ਕਰ ਪਰਪੰਚ ਖੇਲ ਉਪਾਏ। ਪਰਪੰਚ ਖੇਲ ਕਿਹੜਾ ਹੁੰਦਾ? ਜਿਹੜਾ ਪੰਜਾਂ ਨਾਲ ਖੇਲਣਾ। ਇਹਨਾਂ ਨੇ ਆਪ ਦੇ ਜ਼ੋਰ ਲਾਉਣਾ, ਇਹਨਾਂ ਦਾ ਸਾਰਾ ਇੱਥੇ ਸਾਰਾ ਆਹਰ ਕਿੰਨਾ ਪੰਜਾਂ ਦਾ। ਜਿਹਦੇ ਕਹਿੰਦਾ ਬਹੁ ਪਰਪੰਚ ਕਰ ਬਹੁ ਧਨ ਲਿਆਵੇ, ਸੁਤ ਦਾਰਾ ਸਿਵਾਣ ਲੁਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੇ। ਕਹਿੰਦਾ ਕਪਟ ਨਾ ਕਰ, ਮਨ ਮਾਨਿ ਅੰਮ੍ਰਿਤ ਰਸ ਪੀਜੇ। ਤਾਂ ਇਹ ਤਾਂ ਮਾਲਕ ਕਹਿੰਦੇ ਆ ਕਿ ਅੰਦਰਲਾ ਕਪਟ ਆ, ਉਹ ਸਹਿ ਵਿੱਚ ਜਾ ਕੇ ਖਤਮ ਹੋ ਜਾਂਦਾ। ਕਹਿੰਦਾ ਅੰਦਰੋਂ ਜਾਂ ਸੰਤੋਖ ਆਉਂਦਾ, ਅੰਦਰ ਕਪਟ ਵਿਕਾਰ ਗਿਆ, ਮਨ ਸਹਿਜੇ ਜਿੱਤਾ, ਸਹਿਜ ਜਾ ਕੇ।
ਤਹ ਜੋਤ ਪ੍ਰਗਾਸ ਆਨੰਦ ਰਸ ਅਗਿਆਨ ਅਗਵਿੱਤਾ। ਕਹਿੰਦੇ ਜਦ ਸਾਡੇ ਅੰਦਰ ਜੋਤ ਪ੍ਰਗਟ ਹੋ ਗਈ, ਮਨ ਤੋਂ ਜੋਤ ਸਰੂਪ ਆਪਣਾ ਮੂਲ ਪਹਿਚਾਣ, ਜਦ ਸਾਨੂੰ ਭੇਤ ਆ ਗਿਆ, ਪਤਾ ਲੱਗ ਗਿਆ, ਰਸ ਆਉਣ ਲੱਗ ਗਿਆ। ਫਿਰ ਸਾਡੇ ਅੰਦਰ ਗੁਣ ਪ੍ਰਗਟ ਹੋ ਗਏ। ਅਨਦਿਨ ਹਰਿ ਕੇ ਗੁਣ ਰਵੇ, ਗੁਣ ਪ੍ਰਗਟ ਕੀਤਾ। ਉੱਥੇ ਪਤਾ ਲੱਗਿਆ ਵੀ ਸਭਨਾ ਦਾਤਾ ਏਕਾ, ਇੱਕੋ ਹਰਿ ਮਿੱਤਾ, ਵੀ ਇੱਕ ਹੀ ਆ ਪਰਮੇਸ਼ਰ। ਜਦ ਇਹ ਚੀਜ਼ ਦਾ ਵਰਣਨ ਹੋਇਆ, ਭੇਦ ਲੱਗਿਆ, ਪਤਾ ਲੱਗਿਆ, ਫਿਰ ਕਹਿੰਦਾ ਤਾਂ ਹੀ ਆਪਾਂ ਨੂੰ ਦੱਸਦੇ ਆ ਨਾ ਮਾਲਕ। ਜਦ ਇਹ ਚੀਜ਼ ਦਾ ਜਾਂ ਹਰਿ ਬਖਸ਼ੇ ਤਾਂ ਗੁਰ ਮਿਲੇ, ਜਾਂ ਹਰੀ ਨੇ ਬਖਸ਼ਿਆ, ਅਸਥਿਰ ਰਹੇ ਸਮਾਇ, ਫਿਰ ਅਸੀਂ ਨਿਹਚਲ ਘਰ ਵਿੱਚ ਬਹਿ ਗਏ। ਜਿੱਥੇ ਕਹਿੰਦਾ ਕਹੋ ਨਾਨਕ ਨਿਹਚਲ ਘਰ ਪਾਇਆ ਗੁਰ ਕੀ ਹੋਇ ਵਧਾਨੀ। ਕਿੱਥੋਂ ਮੰਨਿਆ? ਨਾਨਕ ਮਨ ਹੀ ਤੇ ਮਨ ਮਾਨਿਆ। ਹੁਣ ਤੇ ਮਨ ਕਿਹਾ ਤੇ ਨੰਨੇ ਨੂੰ ਔਂਕੜ ਗਿਆ, ਮਾਨਿਆ ਤਾਂ ਕਿਸ ਮਰੇ ਨ ਜਾਏ। ਪਤਾ ਲੱਗ ਗਿਆ ਨਾ ਮਨ ਮਰਦਾ, ਨਾ ਮਾਇਆ ਮਰਦੀ ਆ। ਨਾਨਕ ਨਿਰੰਕਾਰ ਦਾ ਬੱਚਾ ਵਾ ਮਨ, ਆਤਮ ਪ੍ਰਕਾਸ਼, ਜਿਹਨੂੰ ਕੱਲਾ ਮਨ ਕਿਹਾ, ਮੰਮਾ ਨੰਨਾ ਮਨ। ਉਹ ਜਿਹੜਾ ਮਨ ਆ, ਉਹ ਆਪਣੇ ਅੰਦਰ ਆਵਾਜ਼ ਆ ਆਤਮ ਪ੍ਰਕਾਸ਼ ਦੀ। ਜਿਹਨੂੰ ਕਿਹਾ ਜੇ ਝਿਲਮਿਲ ਕਾਰ ਕਰੰਤਾ, ਅਨਹਦ ਸ਼ਬਦ ਵਜੰਤਾ, ਬਖਸ਼ ਕੀਤੀ ਆ। ਫਿਰ ਇਹ ਮਨ ਹੀ ਤੇ ਮਨ ਮਾਨਿਆ, ਇਹ ਨੰਨੇ ਨੂੰ ਔਂਕੜ ਪੈ ਗਿਆ ਮਨ ਦੇ, ਨਾ ਕਿਸੇ ਮਰੇ ਜਾਵੇ, ਮਰਦਾ ਨਹੀਂ। ਕਿਉਂ? ਮਨ ਮਰਨ ਵਾਲਾ ਨਹੀਂ ਹੈਗਾ, ਸਦਾ ਅਟੱਲ ਆ। ਜਾਂ ਇਹ ਚੀਜ਼ ਪਤਾ ਲੱਗਿਆ, ਫਿਰ ਮਾਲਕ ਕਹਿੰਦੇ ਆ, ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸ਼, ਜਿਨ੍ਹਾਂ ਨੇ ਉਹਦਾ ਉਪਦੇਸ਼ ਸੁਣ ਲਿਆ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਫਿਰ ਉਹ ਹਰ ਬਾਤ ਯਾਦ ਰੱਖਦਾ। ਤਾਂ ਹੀ ਕਹਿੰਦੇ ਆ, ਵਡਭਾਗੀਆ ਵਾਹ ਵਾਹ ਮੂੰਹੋਂ ਕਢਾਈ, ਉਹ ਹਰ ਵਕਤ ਮੁਖ ਦੇ ਵਿੱਚੋਂ ਪਿਆਰ ਭਾਵਨਾ ਕਢਾਉਂਦਾ ਰਹਿੰਦਾ। ਸਦਾ ਲਈ ਵਾਹ ਵਾਹ ਕਰਦਾ। ਵਾਹ ਵਾਹ ਸੇ ਜਨ ਸਦਾ ਕਰੇ, ਜਿਨ ਕੋ ਆਪੇ ਦੇ ਬੁਝਾਏ, ਮਾਲਕ ਨੇ ਆਪ ਬੁਝਾਇਆ। ਕਿਉਂ? ਉਹਦੇ ਵਿੱਚ ਅੰਮ੍ਰਿਤ ਰਸ ਆ ਸਾਹਿਬ ਦੇ ਵਿੱਚ, ਸਤਿਗੁਰ ਦੇ ਵਿੱਚ। ਕਹਿੰਦੇ ਤਾਂ ਹੀ ਕਹਿੰਦਾ, ਵਾਹ ਵਾਹ ਕਰਤਿਆਂ ਮਨ ਨਿਰਮਲ ਹੋਵੇ, ਹਉਮੈ ਵਿੱਚੋਂ ਜਾਏ। ਵਾਹ ਵਾਹ ਹਿਰਦੇ ਉਚਰਾਂ, ਮੁਖ ਵੀ ਵਾਹ ਵਾਹ ਕਰੇ, ਆਪੇ ਕਹਿ ਲੈਂਦਾ। ਨਾਨਕ ਵਾਹ ਵਾਹ ਜੋ ਕਰੇ ਹੂੰ ਤਨ ਮਨ ਤਿਨ ਕੋ ਦੇ। ਕਹਿੰਦਾ ਜਿਨ੍ਹਾਂ ਨੂੰ ਹਰ ਬਾਤ ਯਾਦ ਰੱਖਦੇ, ਉਹਨੂੰ ਤਨ ਤੇ ਮਨ ਵੇਚਦੇ। ਇਹ ਤਨ ਵੇਚੀ ਸੰਤ ਵੇ ਪਿਆਰੇ ਪ੍ਰੀਤਮ ਦੇ ਮਿਲਾਏ। ਸੰਤਾਂ ਨੂੰ ਮਨ ਤਨ ਵੇਚਣਾ ਪੈਂਦਾ।
ਤਾਂ ਹੀ ਤਾਂ ਮਾਲਕ ਕਹਿੰਦੇ ਨਾ, ਵਾਹ ਵਾਹ ਸਾਹਿਬ ਸੱਚ ਹੈ ਅੰਮ੍ਰਿਤ ਜਾ ਕਾ ਨਾਉ। ਜਾਂ ਰਸ ਆਉਣ ਲੱਗਿਆ, ਉਹ ਮਾਲਕ ਹੈ ਸਤਿਗੁਰ ਸਿੱਖ ਕੋ ਨਾਮ ਧਨ ਦੇ। ਫਿਰ ਵਾਹ ਵਾਹ ਕਰਤਿਆਂ ਹਰ ਸਿਉ ਲਿਵ ਲਾਏ। ਹੁਣ ਕਿਵੇਂ ਲਿਵ ਲਾਉਣੀ ਆ, ਮਾਲਕ ਕਿਵੇਂ ਕਿਰਪਾ ਕਰਦਾ, ਇਹਦਾ ਆਪਾਂ ਨਿਰੀਖਣ ਕਰਨਾ ਵਾ। ਜਿਹੜਾ ਆਪਣਾ ਅੱਜ ਦਾ ਵਿਸ਼ਾ ਵਾ, ਮਾਲਕ ਨੇ ਕਿਰਪਾ ਕੀਤੀ ਆ, ਬਖਸ਼ ਕੀਤੀ ਆ, ਪ੍ਰਗਟ ਕਰਦਾ ਮਾਲਕ ਸਾਨੂੰ ਦੱਸਦਾ, ਗਿਆਨ ਧਿਆਨ ਸਹਿਜ ਧੁਨ ਉਪਜੇ ਸੱਚ ਨਾਮ ਚਿੱਤ ਲਾਇਆ। ਵੀ ਹੁਣ ਧੁਨ ਅਸੀਂ ਕਿਵੇਂ ਪ੍ਰਗਟ ਕਰੀਏ? ਤੁਰਦੇ ਫਿਰਦੇ ਬਹਿੰਦੇ ਉੱਠਦੇ ਅਸੀਂ ਵਾਹ ਬੜੇ ਪਿਆਰ ਨਾਲ। 3:30 ਵਜੇ ਕਲਾਸ ਚੱਲਦੀ ਆ, Prabh Milne ka chao (Daad) Telegram 'ਤੇ, ਉਹਦੇ ਵਿੱਚ ਤੁਸੀਂ ਇਹ ਭਰ ਕੇ ਸ਼ਾਮਲ ਹੋ ਸਕਦੇ ਪਏ। ਜਿਸੇ ਗੁਰਮੁਖ ਪੈਰਾ ਭਰ ਨਹੀਂ ਸਕਦਾ, ਉਹਦੇ ਵਿੱਚ ਨੰਬਰ ਵੀ ਦਿੱਤਾ ਹੋਇਆ, 7973026284, 79 ਸਾਤੇ ਨਾਲ ਆ, ਸਾਤਾ ਨਾਇਆ ਸਾਤਾ ਤੀਆ 0, ਦੂਆ ਸੀਕਾ 2 8 4, 79 700 79 26284, 7973026284। ਜਦ ਇਹ ਚੀਜ਼ ਦਾ ਭੇਤ ਆ ਗਿਆ, ਪਤਾ ਲੱਗ ਗਿਆ, ਮਾਲਕ ਨੇ ਕਿਰਪਾ ਕੀਤੀ, ਫਿਰ ਸਹਿਜ ਧੁਨ ਕਿਵੇਂ ਪ੍ਰਗਟ ਕਰਨੀ ਆ ਦਿਨ ਦੇ ਵਿੱਚ, ਵਾਹ ਗੁਰੂ ਵਾਹ ਗੁਰੂ। ਸ਼ਾਮ ਦੇ ਵੇਲੇ ਰੋਟੀ ਪਾਣੀ ਖਾਧਾ, ਥੋੜ੍ਹਾ ਜਿਹਾ ਨਾਮ ਸਿਮਰਨ ਕਰਨਾ, ਬਹੁਤ ਹੌਲੀ ਵਾਹ ਗੁਰੂ ਵਾਹ, ਗਲ ਤੋਂ ਵਾਹ ਬਾਹਰ ਨੂੰ ਗੁਰੂ। ਉਹਦੇ ਬਾਅਦ ਨਾਭੀ 'ਤੇ ਬਹਿਣਾ ਚੁੱਪ ਕਰਕੇ, 2-4 ਮਿੰਟ ਬਹਿ ਗਏ, ਸਵਾਸ ਧਿਆਨ ਲੈ ਗਏ, ਦੁਬਾਰੇ ਫੇਰ ਰੋਕ ਲਿਆ। ਜਿਹੜਾ ਇਹਦਾ ਪੌਣ ਦਾ ਸੰਪਰਕ ਆ ਸਰੀਰ ਨਾਲ ਹੋ ਜਾਊਗਾ, ਮਨ ਘਰੇ ਬਹਿ ਜੂ, ਦੋ ਸਿਰੇ ਆ। ਜਾਂ ਇਹ ਚੀਜ਼ ਦਾ ਭੇਤ ਆ ਗਿਆ, ਪਤਾ ਲੱਗ ਗਿਆ, ਮਾਲਕ ਨੇ ਬਖਸ਼ ਕਰਤੀ, ਫਿਰ ਉੱਥੇ ਹਰ ਰਸ ਚੱਲ ਪਊਗਾ। ਫਿਰ ਜਾਂ ਕੰਨਾਂ ਵਿੱਚ ਸ਼ਬਦ ਵੱਜਣ ਲੱਗਣੇ ਆ, ਜਾਂ ਸ਼ਬਦ ਸੁਣਨ ਲੱਗੇ, ਰਸ ਆਉਣ ਲੱਗ ਗਿਆ, ਫਿਰ ਉਹਨਾਂ ਨੂੰ ਤੁਸੀਂ ਐਂ ਕਰਨਾ ਵਾ, ਜਿੱਧਰ ਆਪਣੇ ਕੰਨਾਂ ਵਿੱਚ ਇੱਕ ਪਾਸੇ ਜ਼ਿਆਦਾ ਚੱਲਦਾ, ਕੋਈ ਵੱਧ, ਫਿਰ ਤੁਸੀਂ ਉਸ ਟਾਈਮ 'ਤੇ ਜਿੱਧਰ ਘੱਟ ਚੱਲਦਾ ਉੱਧਰ ਧਿਆਨ ਲਾ ਲੈਣਾ। ਇਹ ਪੁੱਛੀ ਜਾਣਾ। ਨੰਬਰ ਦਿੱਤਾ ਹੈ 7973026284। ਇਹ ਇਸ ਤਰ੍ਹਾਂ ਆਪਣਾ ਇਹ ਨੰਬਰ YouTube 'ਤੇ ਪੱਕਾ ਵਾ, ਉਹਦੇ 'ਤੇ ਲਿਖਿਆ ਆ।
ਫਿਰ ਉਦੋਂ ਬਾਅਦ ਇਹ ਸਹਿਜ ਧੁਨ ਪ੍ਰਗਟ ਹੁੰਦੀ ਆ। ਫਿਰ ਮਾਲਕ ਤਾਂ ਹੀ ਕਹਿੰਦੇ ਆ, ਕਹਿੰਦਾ ਆਪ ਤਰਿਆ ਕੁੱਲ ਜਗਤ ਤਰਾਇਆ, ਧੰਨ ਜਿਣੀ ਦੀ ਮਾਇ। ਇਹ ਕਦ ਹੋਇਆ? ਜਦ ਸਤਿਗੁਰ ਨਾਲ ਪਿਆਰ ਪਿਆ। ਕਲ ਯੁਗ ਮੈਂ ਨਾਮ ਨਿਧਾਨ ਹੈ, ਭਗਤੀ ਖੱਟਿਆ ਹਰ ਉੱਤਮ ਪਦ ਪਾਇਆ। ਜਦ ਅਸੀਂ ਮਾਲਕ ਦਰ ਤੇ ਬੈਠੇ, ਉੱਤੇ ਪੰਜ ਜਣੇ ਪਹੁੰਚ ਨਹੀਂ ਸਕਦੇ। ਸਤਿਗੁਰ ਸੇਵ ਹਰ ਨਾਮ ਮਨ ਵਸਾਇਆ, ਅਨਦਿਨ ਨਾਮ ਧਿਆਇਆ। ਵਸਾਇਆ, ਵਸਿਆ ਨਹੀਂ, ਵਸਾਇਆ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਫਿਰ ਗ੍ਰਹਿ ਦੇ ਵਿੱਚ ਹੁੰਦੇ ਉਦਾਸ, ਹਉਮੈ ਮੋਹ ਜਲਾਇਆ। ਉਹਨੇ ਆਪ ਤਰਨਾ, ਜਿਹੜੇ ਉਹਦੇ ਨਾਲ ਸਾਥੀ ਨੇ ਉਹ ਵੀ ਤਰ ਜਾਣਗੇ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਨਾਲ ਲੱਗ ਕੇ ਸਾਰੇ ਤਰ ਗਏ। ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਿਣੇਂਦੀ ਮਾਇਆ। ਜਗਤ ਨੂੰ ਤਰਨਾ, ਜਿਹੜੀ ਮਾਂ ਵਾ ਉਹ ਨਾਲ ਤਰ ਗਈ। ਐਸਾ ਸਤਿਗੁਰ ਸੋਈ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਜਨ ਨਾਨਕ ਬਲਿਹਾਰੀ ਗੁਰ ਆਪਣੇ, ਵਿੱਟੋਂ ਜਿਨ ਭਰਮ ਭੂਲਾ ਮਾਰਗ ਪਾਇਆ। ਹੁਣ ਉਹ ਤਰੀਕਾ ਪਤਾ ਲੱਗ ਗਿਆ, ਦਿਨ ਦੇ ਵਿੱਚ ਯਾਦ ਰੱਖਣਾ, ਰਾਤ ਨੂੰ ਥੋੜ੍ਹਾ ਸਿਮਰਨ ਕਰਕੇ, ਥੋੜ੍ਹਾ ਬੈਠ ਕੇ ਸਾਨੂੰ ਵਿੱਚੇ ਸੌਂ ਜਾਣਾ। ਤੇ ਉੱਥੇ ਕਹਿੰਦਾ ਰੋਗ ਗਿਆ ਪਰ ਆਪ ਗਵਾਇਆ, ਨੀਂਦ ਪਈ ਸਹਿਜ ਸੁਖ ਘਰ ਆਇਆ। ਇਸ ਤਰ੍ਹਾਂ ਆਪਾਂ ਭੇਦ ਲੱਗ ਗਿਆ ਪਤਾ, ਪਿਆਰ ਦਾ ਪਤਾ ਲੱਗ ਗਿਆ। ਫਿਰ ਉੱਠਦੇ ਸਵੇਰੇ ਫਿਰ ਉਵੇਂ ਕਰਨਾ, ਸੌਂਦੇ ਵਾਹ ਵਾਹ ਚੁਰੇ ਉੱਠ ਵੀ ਵਾਹ ਕਰੇਣ, ਨਾਨਕ ਦੇ ਮੁਖ ਉਜਲੇ ਨਿਤ ਉੱਠ ਸਮਾਲਣ। ਇਸ ਤਰ੍ਹਾਂ ਗੁਰੂ ਪਿਆਰਿਓ, ਅਸੀਂ ਉਸ ਮਾਲਕ ਦੇ ਦਰ ਤੇ ਬੇਨਤੀ ਕਰੀਏ, ਸਤਸੰਗ ਦੇ ਲਿਆ ਕੇ ਸਾਨੂੰ ਆਪ ਚਰਨਾਂ 'ਚ ਲਾਵੇ, ਲੋਕ ਸੁਖੇ ਪਰਲੋਕ ਸੁਹੇਲੇ ਕਰੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।